ਆਪਣਾ ਸੁੱਖਾ ਭੰਡਾਲ ਮੈਂ ਇੱਕ ਕੂਚਾ ਕੇ ਤੇ ਕਮੇਟੀਆਂ ਕੇ ਬੇਨਤੀ ਕਰਨੀ ਚਾਹਨਾ ਵਾ ਬੜੇ ਦਿਨਾਂ ਤੋਂ ਮੈਂ ਗੱਲ ਕਹਿਣੀ ਚਾਹੁੰਦਾ ਸੀਗਾ ਤੇ ਪਰ ਅੱਜ ਮੈਂ ਦਿਲ ਕੀਤਾ ਮੈਂ ਕਹਾ ਚਲੋ ਅੱਜ ਸ਼ੇਅਰ ਕਰੀ ਦਿੰਨੇ ਆ ਆਪਣੇ ਦਿਲ ਦੀ ਗੱਲ ਕਿਉਂਕਿ ਮੈਂ ਵੀਡੀਓ ਦੇਖੀ ਸੀ ਗੱਲੇ ਵੀਰ ਦੀ ਤੇ ਗਾਡੀ ਵੀਰ ਦੀ ਤੇ ਬੜਾ ਮਨ ਦੁਖੀ ਹੋਇਆ ਵੀਡੀਓ ਦੇਖ ਕੇ ਕਿ ਐਡੇ ਵਧੀਆ ਪਲੇਅਰ ਆ ਤੇ ਕਿਹੜੇ ਹਾਲਾਤਾਂ ਵਿੱਚ ਗੁਜ਼ਰ ਰਿਹਾ ਹੈ ਤੇ ਮੈਂ ਇਹੋ ਗੱਲ ਕਰਨੀ ਚਾਹੁੰਨਾ ਕਿ ਇਹ ਦੋ ਪਲੇਅਰ ਨਹੀਂ ਕਿਉਂਕਿ ਅਨੇਕਾਂ ਪਲੇਅਰ ਆ ਆਪਣੇ ਪੰਜਾਬ ਵਿੱਚ ਜਿਹੜੇ ਇੱਕ ਕੈਮਰੇ ਸਾਹਮਣੇ ਨਹੀਂ ਆਏ ਤੇ ਉਹ ਐਸਾ ਹਾਲਾਤਾਂ ਵਿੱਚ ਲੰਘ ਰਹੇ ਆ ਤੇ ਮੈਂ ਕੋਚਾਂ 'ਕੀ ਬੇਨਤੀ ਕਰਦਾ ਵਾਂ ਕਿਉਂਕਿ ਜਦੋਂ ਪਲੇਅਰ ਦਾ ਪੀਕ ਟਾਈਮ ਹੁੰਦਾ ਵਾ ਤੇ ਇਹੋ ਕੋਚ ਉਹ ਪਲੇਅਰ ਨੂੰ ਫੋਨ ਤੇ ਫੋਨ ਕਰ ਕਰ ਸਾਧਦੇ ਆ ਮੈਚਾਂ ਤੇ ਜੋ ਪਲੇਅਰ ਮੈਚ ਤੇ ਨਾ ਆਵੇ ਫਿਰ ਉਹਨੂੰ ਕਹਿੰਦੇ ਤੈਨੂੰ ਸਨਮਾਨਤ ਕਰਾਵਾਂਗੇ ਕਮੇਟੀ ਤੋਂ ਉਹ ਕਮੇਟੀ ਉਸਨੂੰ ਮਾਨਤਾ ਵੀ ਕਰਾਉਂਦੇ ਆ ਫਿਰ ਪਲੇਅਰ ਨੂੰ ਵੀ ਕਹਿ ਦਿੰਦੇ ਆ ਕਿ ਤੂੰ ਖੇਢੀ ਨਾ ਤੂੰ ਨਾਲ ਹੀ ਚੱਲ ਚੱਲ ਤੂੰ ਖੜਾ ਹੀ ਲੱਖਦਾ ਵਾ ਤੇ ਜਿੱਦਣ ਉਹ ਪਲੇਅਰ ਪਿਛੇ ਹੋਇਆ ਦਾ ਕਬੱਡੀ ਤੋਂ ਸਭ ਤੋਂ ਪਹਿਲਾਂ ਕੋਚ ਫੋਨ ਕਰ ਨੂੰ ਹਟਦਾ ਕਿਉਂਕਿ ਜਿਹੜਾ ਕੋਚ ਕਬੱਡੀ ਖੇਡਿਆ ਵਾ ਉਹਨੂੰ ਤਾਂ ਪਤਾ ਪਲੇਅਰ ਦੇ ਦੁੱਖ ਦਾ ਕਿ ਪਲੇਅਰ ਦੀ ਕਿਹੜੀ ਕੰਡੀਸ਼ਨ ਹੈ ਕਿ ਗੁਜਰ ਰਿਹਾ ਵਾ ਤੇ ਜਿਹੜੇ ਵੀਰ ਮੇਰੇ ਕੋਚ ਨਹੀਂ ਕਬੱਡੀ ਖੇਡੇ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਕਿਉਂਕਿ ਜਿਹੜਾ ਪਲੇਅਰ ਹੈ ਕਬੱਡੀ ساری ਉਮਰ ਕਬੱਡੀ ਖੇਡਦਾ ਹੋ ਨਾ ਤੋਂ ਕਾਮਕ ਸਿੱਖਿਆ ਹੁੰਦਾ ਕੋਈ ਤੇ ਐਂਡ ਤੇ ਉਹ ਵਿਧਾੜੀ বাজਦੀ ਉਹਦੇ ਪੱਲੇ ਜਿੱਦਾਂ ਉਹ ਗੱਲਾਂ ਵੀਰ ਕਰਦਾ ਸੀ ਕੰਮ ਕਿਸੇ ਫੈਕਟਰੀ 'ਚ ਲੱਗਾ ਸੀਗਾ 10000 ਤੇ ਆਪਣੇ ਕਬੱਡੀ ਦੇ ਪਲੇਅਰ ਹੋਣ ਇੱਕ ਦਿਨ ਦਾ ਲੱਖ-ਲੱਖ ਰੁਪਈਆ ਕਮੁੰਦੇ ਆ ਤੇ ਲੋ ਬਹੁਤ ਸੁਣੀ ਗੱਲ ਹੈ ਕਬੱਡੀ 'ਚ ਇੰਨਾ ਪੈਸਾ ਤੇ ਮੈਂ ਵੀਰ ਇਹ ਕੋਚਾਂ ਨੂੰ ਗੱਲ ਕਹਿਣੀ ਚਾਹਣਾ ਪਹਿਲਾਂ ਤਾਂ ਕਿ ਜਿਹੜੇ ਤੁਸੀਂ ਪਲੇਅਰ ਤੁਹਾਡੇ ਨਾਲ ਖੇਡਦੇ ਰਹੇ ਆ ਉਹਨਾਂ ਨੂੰ ਯਾਦ ਰੱਖੋ ਉਹਨਾਂ ਨੂੰ ਨਾਲ ਲੈ ਕੇ ਚੱਲੋ ਕਿਉਂਕਿ ਤੁਸੀਂ ਪਲੇਅਰ ਜਿਹੜੇ 12 ਪਲੇਅਰ ਆ ਨਾ ਤੁਹਾਡੀ ਕਮਾਂਡ ਥੱਲੇ ਆ ਜਿੱਥੇ ਤੁਸੀਂ ਉਹਨਾਂ ਨੂੰ ਕਹਿਣਾ ਨਾਲੇ ਉੱਥੇ ਹੀ ਖੇਡਣਾ ਤੁਸੀਂ ਜੋ ਮਰਜੀ ਕਮੇਟੀ ਤੋਂ ਕਰਾ ਸਕਦੇ ਆ ਜੇ ਤੁਹਾਡੇ ਨਾਲ ਪੇਰ ਖੜੇ ਆ ਇਹ ਇਹ ਕੋਚ ਦੇ ਹੱਥ ਹੁੰਦਾ ਕਿਹੜੇ ਪਲੇਅ ਦਾ ਸਨਮਾਨਤ ਕਰਾਉਣਾ ਕਿਹੜੇ ਪਲੇਅ ਦਾ ਨਹੀਂ ਸਨਮਾਨਤ ਕਰਾਉਣਾ ਇਹ ਸਾਰੇ ਆਪਣੇ ਪਲੇਅਰਾਂ ਨੂੰ ਪਤਾ ਵਾ ਤੇ ਕਮੇਟੀਆਂ ਨੂੰ ਪਤਾ ਵਾ ਕਿਉਂਕਿ ਇਹ ਕੋਚ ਹੀ ਅੰਦਰ ਸਾਰਾ ਕੁਝ ਕਰਦੇ ਆ ਤੇ ਮੇਰਾ ਵੀਰ ਕੋਚਾਂ ਨੂੰ ਖਾਸ ਕਰਕੇ ਇਹ ਆ ਮੇਰੀ ਅਪੀਲ ਕਿ ਜਿਹੜੇ ਪਲੇਅਰ ਤੁਹਾਡੇ ਏਰੀਆ ਦੇ ਆ ਜਿਹੜਾ ਕੋਚ ਜਿਹੜਾ ਏਰੀਆ ਦਾ ਕੋਚ ਹੀ ਆ ਲੱਖਰਿਓ ਚ ਨਹੀਂ ਖੇਡਿਆ ਕਿਉਂਕਿ ਕੋਚ ਤੋਂ ਮੇਰੇ ਵੀਰ ਸਾਰੇ ਨਵੇਂ ਆ ਗਏ ਆ ਤੇ ਪਲੇਅਰ ਪੁਰਾਣੇ ਆ ਜਿਹੜਾ ਤਾਂ ਡੇਰੀ ਦਾ ਵੀਰ ਕੋਚ ਆ ਉਹਨੂੰ ਇਹ ਚਾਹੀਦਾ ਕਿ ਜਿਹੜਾ ਤਾਂ ਡੇਰੀ ਚ ਪਲੇਅਰ ਪਿੰਦਾ ਵਾ ਉਹਨੂੰ ਨਾਲ ਰੱਖੋ ਉਹ ਕਮੇਟੀਆਂ ਨਾਲ ਗੱਲ ਕਰੋ ਕਿ ਵੀਰ ਇਹ ਬਹੁਤ ਵਧੀਆ ਪਲੇਅਰ ਆ ਕਮੇਟੀਆਂ ਨੂੰ ਤਾਂ ਦੀਵੇਂ ਪਤਾ ਹੀ ਹੁੰਦਾ ਕੋ ਪਲੇਅਰ ਵਧੀਆ ਰਿਹਾ ਵਾ ਉਹਦੀ ਕੋਈ ਜੁਮਈ ਲਾ ਦਿਓ ਟੂਰਨਾਮੈਂਟ ਤੇ ਕਿਉਂਕਿ ਉਹਨੂੰ ਰੈਫਰੀ ਦੀ ਜੁਮਈ ਦੇ ਦਿਓ ਕੋਈ ਕੋਈ ਨਾ ਕੋਈ ਕੋਈ ਸਪੋਰਟ ਹੋ ਜੂਗੀ ਕਿਉਂਕਿ ਪਲੇਅਰ ਹਰ ਕੋਈ ਚਾਹੁੰਦਾ ਨਹੀਂ ਮੈਂ ਮੰਕੀ ਪੈਸੀ ਲਵਾਂ ਕਿਉਂਕਿ ਹਰ ਇੱਕ ਪਲੇਅਰ ਇਹ ਚਾਹੁੰਦਾ ਕਿ ਮੈਂ ਕੁਝ ਕਰਕੇ ਪੈਸੀ ਲਵਾਂ ਕਿਉਂਕਿ ਜਿਹੜਾ ਪਲੇਅਰ ਕਬੱਡੀ ਖੇਡਿਆ ਨਾ ਪਹਿਲਾਂ ਤੋਂ ਆਪਣੀ ਗੇਮ ਦਿਖਾ ਕੇ ਪੈਸੇ ਲੈਂਦਾ ਵਾ ਤੇ ਬਾਅਦ ਵਿੱਚ ਕੋਈ ਪਲੇਅਰ ਬਾਹਰ ਸੈਟਲ ਹੋ ਗਿਆ ਤੇ ਜਿਹੜੇ ਵਿਚਾਰੇ ਇੰਡੀਆ ਰਹਿ ਗਏ ਵੀਰ ਮੇਰੇ ਉਹ ਕੋਈ ਦਿਹਾੜੀਆਂ ਕਰਦੇ ਕੋਈ ਜੌਬਾਂ ਕਰਦੇ ਆ ਚਲੋ ਜੌਬਾਂ ਵਾਲੇ ਪਲੇਅਰਾਂ ਦਾ ਠੀਕ ਆ ਜਿਹੜੇ ਮੇਰੇ ਵੀਰ ਇਹੋ ਜਿਹਾ ਕੰਮ 'ਚ ਰਹਿ ਗਏ ਉਹਨਾਂ ਨੂੰ ਨਾਲ ਰੱਖੋ ਇਹ ਸਪੋਰਟ ਕਰੋ ਉਹਨਾਂ ਨੂੰ ਹਰ ਥਾਂ ਹੱਲਾਸ਼ੀਰੀ ਦਿਓ ਕਿਉਂਕਿ ਜਦੋਂ ਪਲੇਅਰ ਘਰੇ ਬੈਹ ਉਟਰ ਪੈਸੇ ਚਲ ਜਾਂਦਾ ਕਿਉਂਕਿ ਸਾਲ ਬਾਅਦ ਇੰਜਰੀ ਆ ਜਾਂਦੀ ਸਾ ਪਲੇਅਰ ਉੱਠਣ ਲੱਗ ਜਾਂਦਾ ਤੇ ਜਿਹੜੇ ਤੁਹਾਡੇ ਨਾਲ ਦੇ ਪਲੇਅਰ ਹੁੰਦੇ ਆ ਉਹ ਤੁਹਾਨੂੰ ਫੋਨ ਕਰਨ ਨੂੰ ਹਟ ਜਾਂਦੇ ਆ ਜਦੋਂ ਪਲੇਅਰ ਨਾਲ ਦਾ ਫੋਨ ਕਰਨ ਨੂੰ ਹਟ ਗਿਆ ਪਲੇਅ ਦਾ ਮਨ ਦੁਖੀ ਹੋਣ ਲੱਗ ਪੈਂਦਾ ਫਿਰ ਜਦੋਂ ਪਲੇਅਰ ਫੋਨ ਕਰਨ ਨੂੰ ਹਟ ਜਾਂਦੇ ਫਿਰ ਕੋਚ ਵੀ ਫੜ ਜਾਂਦਾ ਫੋਨ ਕਰਨ ਨੂੰ ਤੇ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕੋਚਾਂ ਨੂੰ ਪਲੇਅਰਾਂ ਨੂੰ ਜਿਹੜੇ ਪਲੇਅਰ ਤੁਹਾਡੇ ਤੋਂ ਦੂਰ ਹੁੰਦੇ ਆ ਉਹਨਾਂ ਨੂੰ ਨਾਲ ਲਾਓ ਕਿਉਂਕਿ ਜਿਹੜੇ ਪਲੇਅਰ ਤੇ ਇੰਜਰੀ ਆਈ ਹੁੰਦੀ ਆ ਪਿੱਛੇ ਹੋਇਆ ਹੁੰਦਾ ਉਹਦਾ ਮਨ ਨਹੀਂ ਕਰਦਾ ਫੇਰ ਦੁਬਾਰਾ ਸਰਕਲ 'ਚ ਜਾਵੇ ਕਿਉਂਕਿ ਉਹਦਾ ਮਨ ਦੁਖੀ ਪਰ ਜਿਹੜੇ ਯਾਰ ਹੁੰਦੇ ਆ ਜਾਂ ਕੋਚ ਹੁੰਦੇ ਆ ਉਹ ਧੱਕੇ ਨਾਲ ਲਿਆ ਸਕਦੇ ਜਦੋਂ ਆਪਾਂ ਨੂੰ ਧੱਕੇ ਨਾਲ ਮੈਚ ਖੜਾ ਸਕਦੇ ਆ ਨਾ ਤੇ ਉਹਨੂੰ ਆਪਾਂ ਧੱਕੇ ਨਾਲ ਆਪਣੇ ਨਾਲ ਵੀ ਲੈ ਸਕਦੇ ਆ ਤੇ ਬਾਕੀ ਮੇਰੀ ਵੀਰ ਕਮੇਟੀ ਆ ਕੇ ਬੇਨਤੀ ਆ ਕਿ ਜਿਹੜਾ ਫਰਜ ਆਪਣਾ ਕਮੇਟੀਆਂ ਦਾ ਪਲੇਅਰਾਂ ਦਾ ਬਣਦਾ ਸੀ ਉਹ ਮੇਰੇ ਵੀਰ ਦੀਪੇ ਨੇ ਕੀਤਾ ਕਿਉਂਕਿ ਦੀਪੇ ਨੇ ਇਹ ਪਲੇਅਰਾਂ ਨੂੰ ਲੱਭਿਆ ਇਹਨਾਂ ਨੂੰ ਲੱਭ ਕੇਆਂ ਦੀ ਇੰਟਰਵਿਊ ਕੀਤੀ ਤੇ ਚਲੋ ਇਹਨਾਂ ਦੀ ਸਪੋਰਟ ਕੀਤੀ ਸਾਰਿਆਂ ਨੇ ਤੇ ਇਹੋ ਜਿਹੇ ਨੇਕਾਂ ਪਲੇਅਰ ਆ ਆਪਣੇ ਏਰੀਆ 'ਚ ਜਿਹੜੇ ਪਲੇਅਰ ਆ ਜਿਹੜੇ ਇਸ ਟਾਈਮ ਖੇਡਦੇ ਮੌਕੇ ਦੇ ਉਹ ਆਪਣੇ ਏਰੀਏ ਦੇ ਦੇਖਣ ਕਿ ਕਿਹੜੇ ਪਲੇਅਰਸ ਨੂੰ ਲੋੜ ਹੈ ਚੀਜ਼ ਦੀ ਕਿਉਂਕਿ ਜਿਹੜੇ ਪਲੇਅਰ ਪਟੜੀ ਤੋਂ ਥੱਲੇ ਮਜਬੂਰੀ ਕਰਕੇ ਲੈ ਗਏ ਆ ਉਹਨਾਂ ਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਆ ਤੇ ਜਿਹੜੇ ਪਲੇਅਰ ਪਟੜੀ ਤੋਂ ਆਪ ਲੈ ਆ ਮੈਂ ਉਹਨਾਂ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਉਹਨਾਂ ਨੇ ਆਪਣੇ ਪੈਰਾਂ ਦੇ ਆਪ ਕੋ ਬਾੜੀ ਮਾਰੀ ਆ ਤੇ ਬਾਕੀ ਮੇਰੀ ਇਹ ਅਪੀਲ ਕਮੇਟੀਆ ਨੂੰ ਆ ਜਿਹੜੀ ਕਮੇਟੀ ਆਪਣੇ ਏਰੀਏ 'ਚ ਟੂਰਨਾਮੈਂਟ ਕਰਾਉਂਦੀ ਆ ਜਿਹੇ ਜਿਹੜੇ 'ਚ ਮੈਚ ਹੁੰਦਾ ਵਾ ਉਹ ਆਪਣੇ ਜ਼ਿਲ੍ਹੇ ਦਾ 플레이ਰ ਦੇਖਣਾ ਕਿ ਸਾਡੇ ਜ਼ਿਲ੍ਹੇ ਦਾ ਕਿਹੜਾ 플레이ਰ ਵਧੀਆ ਰਹਿ ਚੁੱਕਾ ਵਾ ਤੇ ਜਿਹੜੇ ਨੂੰ ਇਹ ਚੀਜ਼ ਦੀ ਲੋੜ ਆ ਸਪੋਰਟ ਦੀ ਉਹਨੂੰ ਪਲੀਜ਼ ਉਹ ਟੂਰਨਾਮੈਂਟ ਸੱਦਣ ਉਹਦਾ ਮਾਨ ਤਾਨ ਕਰਨ ਉਹ ਤੋਂ ਰੈਫਰੀ ਕਰਾਉਣ ਕੋਈ ਵੀ ਜੁਮੇ ਮੈਰੀ ਦੇ ਦੇਣ ਕਿਉਂਕਿ ਮੈਂ ਇਹ ਨਹੀਂ ਕਿੰਨਾ ਕਿ ਰੈਫਰੀ ਜਿਹੜੇ ਕਰ ਰਹਾ ਹੈ ਉਹਨਾਂ ਦਾ ਹੱਕ ਮਰੇ ਕਿਉਂਕਿ ਉਹਨਾਂ ਦੀ ਵੀ ਜੋਬ ਆ ਆਪਣੇ ਟੂਰਨਾਮੈਂਟ ਨਿੱਕਾ ਟੂਰਨਾਮੈਂਟ ਪੈਂਟ ਚ ਹਰ ਇੱਕ ਚ ਹੋ ਰਿਹਾ ਵਾ ਇੱਕ ਦਿਨ ਚ ਪੰਜ ਪੰਜ ਛੇ ਛੇ ਟੂਰਨਾਮੈਂਟ ਹੁੰਦੇ ਆ ਹਰ ਟੂਰਨਾਮੈਂਟ ਚ ਇੱਕ ਜਾਂ ਦੋ 플레이ਰ ਸੱਦੇ ਜਾਣ ਉਹ ਇੰਨੇ ਨਾਲ ਉਹ 플레이ਰਾਂ ਦੀ ਕਰ ਦਾ ਖਾਚਾ ਵੀ ਚੱਲ ਜੂਗਾ ਤੇ ਇੱਕ ਉਹਨਾਂ ਨੂੰ ਲੋਕਾਂ ਨਾਲ ਮਿਲ ਕੇ ਪਿਆਰ ਮਿਲੂਗਾ ਕਿਉਂਕਿ ਲੋਕਾਂ ਦਾ ਪਲੇਅਰ ਹਮੇਸ਼ਾ ਪਿਆਰ ਨੂੰ ਭੁੱਖਾ ਵਾ ਕਿਉਂਕਿ ਆਪਣੇ ਨਾਲ ਜਿਹੜੀਆਂ ਉਹ ਚੀਜ਼ਾਂ ਖਤਮ ਹੋ ਜਾਂਦੀਆਂ ਪਲੇਅਰ ਨਾਲ ਹੁਣ ਜਿਹੜਾ ਲੋਕਾਂ ਦਾ ਸਪੋਰਟ ਮੈਦਾਨੋਂ हट ਜਾਂਦੀ ਆ ਉਹ ਪਲੇਅਰ ਹੌਲੀ-ਹੌਲੀ ਫਿਰ ਡਰ ਪੈਸੇ ਜਾਣ ਲੱਗ ਪੈਂਦਾ ਉਹਨੂੰ ਇਹ ਲੱਗਦਾ ਕਿ ਮੈਨੂੰ ਕੋਈ ਜਾਣਦਾ ਨਹੀਂ ਹੁਣ ਪਰ ਮੈਂ ਪਲੇਅਰ ਨੂੰ ਉਸ ਨੂੰ ਇਹ ਗੱਲ ਕਹਿਣੀ ਚਾਹੁੰਨਾ ਮਾ ਕਿਉਂਕਿ ਜਿਹੜੇ ਲੋਕਾਂ ਇਹ ਤੁਸੀਂ ਦਿਲਾਂ 'ਚ ਬਸਦੇ ਆ ਨਾ ਉਹ ਤੁਸੀਂ ਮਰਨ ਤੱਕ ਹੀ ਬਸਣਾ ਕਿਉਂਕਿ ਤੁਸੀਂ ਲੋਕਾਂ ਦੇ ਦਿਲਾਂ 'ਚ ਘਰ ਬਣਾ ਚੁੱਕੇ ਆ ਤੇ ਮੇਰੀ ਇਹ ਪੀਲਾ ਮੇਰੀ ਸਾਰੇ ਕਮੇਟੀਆਂ ਨੂੰ ਬਾਕੀ ਫੈਡਰੇਸ਼ਨਾਂ ਅੱਗੇ ਬੇਨਤੀ ਆ ਕਿ ਫੈਡਰੇਸ਼ਨ ਦਾ ਚਲੋ ਬਹੁਤ ਵਧੀਆ ਸਾਰੀਆਂ ਫੈਡਰੇਸ਼ਨਾਂ ਆਪਣਾ ਕੰਮ ਕਰਦੀਆਂ ਵਾ ਪਰ ਮੇਰਾ ਇਹ ਜਰੂਰ ਫੈਡਰੇਸ਼ਨ ਅੱਗੇ ਬੇਨਤੀ ਆ ਕਿ ਜਿਹੜੇ ਪਲੇਅਰ ਨੂੰ ਲੋੜ ਆ ਜਿਹੜਾ ਹਾਂ ਵੀ ਆਪਾਂ ਫੈਡਰੇਸ਼ਨਾਂ ਕਬੱਡੀ ਦੇ ਬਣਾਈਆਂ ਕਬੱਡੀ ਸੈੱਟ ਤੇ ਬਣਾਈਆਂ ਵਾ ਤੇ ਫੈਡਰੇਸ਼ਨਾਂ ਵੀ ਇੱਕ ਪਲੇਅਰ ਦੇ ਸੈੱਟ ਤੇ ਚੱਲਦੀ ਆ ਕਿਉਂਕਿ ਹਰ ਪਲੇਅਰ ਨੇ ਟੌਪ ਤੇ ਵੀ ਖੇਡਣਾ ਵਾ ਤੇ ਥੱਲੇ ਵੀ ਆਉਣਾ ਵਾ ਕਿਉਂਕਿ ਹਮੇਸ਼ਾ ਸਾਰੇ ਪਲੇਅਰ ਦੀ ਉਂਗਲ ਖੜੀ ਨਹੀਂ ਰਹਿਣੀ ਕਿਉਂਕਿ ਉਮਰ ਦੇ ਹਿਸਾਬ ਨਾਲ ਪਲੇਅਰ ਨੇ ਕਬੱਡੀ ਨੂੰ ਛੱਡਣਾ ਵੀ ਆ ਤੇ ਪਰ ਇਹ ਆ ਕਿ ਪਲੇਅਰ ਨੂੰ ਇਹ ਨਾ ਹੋਵੇ ਕਿ ਜੇ ਮੈਂ ਕਬੱਡੀ ਛੱਡਦੀ ਯਾਰ ਮੇਰੀ ਕਿਸੇ ਨੇ ਬਾਹ ਨਹੀਂ ਫੜਨੀ ਪਲੇਅਰ ਨੂੰ ਇਹ ਹੋਵੇ ਆ ਮੈਂ ਜੇ ਕਬੱਡੀ ਛੱਡਦਾ ਨਾ ਤੇ ਮੇਰੀ ਮੇਰੇ ਨਾਲ ਫੈਡਰੇਸ਼ਨ ਖੜੀ ਆ ਮੇਰੇ ਮੇਰੇ ਨਾਲ ਕਮੇਟੀ ਖੜੀ ਆ ਮੇਰੇ ਨਾਲ ਮੇਰੇ ਪਲੇਅਰ ਖੜੇ ਆ ਉਹਦੇ ਦਿਲ 'ਚ ਇਹ ਨਾ ਕਦੀ ਹੋਵੇ ਕਿਉਂਕਿ ਆਪਣੇ ਕਾਫੀ ਟਾਈਮ ਤੋਂ ਆਪਾਂ ਇਹ ਦੇਖਦੇ ਆ ਕਿ ਹਰ ਕੋਈ ਵੀ ਆਪਾਂ ਨੂੰ ਕਹਿ ਦਿੰਦਾ ਵਾ ਕਿ ਜਿੰਨੇ ਚਿਰ ਕਬੱਡੀ ਆ ਉਹਨੇ ਚਾਰੀ ਲੋਕੀ ਆਪਣੇ ਨਾਲ ਕਬੱਡੀ ਤੋਂ ਬਾਅਦ ਕਬੱਡੀਆਂ ਨੂੰ ਕੋਈ ਪੁੱਛਦਾ ਨਹੀਂਗਾ ਇਹ ਸਾਰੇ ਸੁਣੇ ਹੋਣਾ ਦਰਸ਼ਕ ਵੀ ਕਹਿੰਦੇ ਗੱਲ ਪਰ ਮੇਰਾ ਵੀਰ ਆਪਾਂ ਇਹ ਗੱਲ ਹੁਣ ਨਾ ਹੋਵੇ ਪਲੇਅਰ ਕਬੱਡੀ ਤੋਂ ਬਾਅਦ ਵੀ ਉਹਨੂੰ ਸਾਰੇ ਪੁੱਛਣ ਉਹਦਾ ਮਾਣ ਤਾਂ ਉਹ ਹੀ ਹੋਵੇ ਕਿਉਂਕਿ ਉਹਨੇ ਕਬੱਡੀ ਨੂੰ ਟਾਈਮ ਦਿੱਤਾ ਹੁੰਦਾ ਹਨਾ ਮੇਰੀ ਇਹੋ ਵੀਦ ਆ ਪੀਲਾ ਕਿਉਂਕਿ ਇੰਨੇ ਟੂਰਨਾਮੈਂਟ ਹੁੰਦੇ ਆ ਕਿਉਂਕਿ ਹਰ ਟੂਰਨਾਮੈਂਟ 'ਚ ਉਹ ਪਲੇਅਰ ਨੂੰ ਬੁਲਾਇਆ ਜਾਵੇ ਉਹਦਾ ਘਰ ਦਾ ਖਰਚਾ ਚੱਲੇ ਜੇ ਆਪਾਂ ਕਹੀਏ ਆਪਾਂ ਆ ਸਾਲ ਉਹਦੇ ਚਲੋ ਸਾਰੇ ਵੀਰਾਂ ਦਾ ਆਪਾਂ ਇੱਕ ਵਾਰੀ ਸਪੋਰਟ ਕਰ ਦਾਂਗੇ ਕਿਉਂਕਿ ਜੇ ਕਹੀਏ ਪਲਗ ਰੁਪਇਆ 20 ਲੱਖ ਇਕੱਠਾ ਹੋਈਵੇ ਪਲੇਅਰਾਂ ਦੇ ਖਰਚੇ ਵੀ ਬਹੁਤ ਹੁੰਦੇ ਆ ਤੇ ਪੈਸੇ ਖਰਚੇ ਜਾਂਦੇ ਆ ਤੇ ਜੇ ਉਹ ਪਲੇਅਰ ਨੂੰ ਇੱਕ ਰੋਜੀ ਰੋਟੀ ਦੇ ਪਾ ਦਿਆ ਜਾਈਓ ਟੂਰਨਾਮੈਂਟਾਂ ਦੇ ਆਵੇ ਰੈਫਰੀ ਕਰੇ ਜਾਂ ਕੋਈ ਹੋਰ ਕੰਮ ਕਰੇ ਉਹ ਜਿਹੜਾ ਲੌਂਗ ਟਾਈਮ ਇੱਕ ਲੋਕਾਂ ਦੇ ਦਿਲਾਂ 'ਚ ਡਰਪੈਸ਼ਨ ਜਗਿਆ ਉਹ ਨਿਕਲ ਸਕਦਾ ਵਾ ਕਿਉਂਕਿ ਇੱਕ ਲੋਕਾਂ ਦੇ ਵਿਚਰਗੇ ਮੇਰਾ ਵੀਰ ਇਹੋੀ ਗੱਲ ਅੱਗੇ ਕਮੇਟੀਆਂ ਮੁਰੇ ਆ ਕੋਚਾ ਗਿਆ ਬਾਕੀ ਮੇਰੇ ਵੀਰ ਪਲੇਅਰਾਂ ਅੱਗੇ ਜੁੜਿਆ ਕਿ ਜੇ ਤੁਹਾਡੇ ਪਲੇਅਰ ਏਰੀਆ ਦਾ ਕੋਈ ਇਹੋ ਜਿਹੇ ਹਾਲਾਤ ਵਿੱਚ ਗੁਜ਼ਰ ਰਿਹਾ ਵਾ ਉਹਨੂੰ ਪੁਲਿਸ ਕੁਈ سپورਟ ਕਰੋ ਉਹਨੂੰ ਮੁਰੇ ਲੈ ਕੇ ਜਾਓ ਕਿਉਂ ਅੱਗੇ ਵੀ ਆਪਣੇ ਪਲੇਅਰਾਂ ਨੇ ਆਤਮ ਹੱਤਿਆ ਬਹੁਤ ਕਰ ਲਈ ਆ ਹੁਣ ਇਹੋ ਜਾਣਾ ਹੋਵੇ ਕਿ ਪਲੇਅਰ ਕੋਈ ਫੇ ਆਤਮ ਹੱਤਿਆ ਕਰੇ ਜਿਹੋ ਜਿਹੇ ਹਾਲਾਤਾਂ 'ਚ ਕਬੱਡੀ ਆਪਣੀ ਜਾ ਰਹੀ ਆ ਤੇ ਬਾਕੀ ਜਿਹੜੇ ਗੱਗੀ ਹੁਆ ਨੇ ਬਹੁਤ ਪ੍ਰਾਲਾ ਵਧੀਆ ਕੀਤਾ ਜਿਹੜੇ ਸਾਹਮਣੇ ਪ੍ਰੇਅਰ ਲੈ ਕੇ ਜਾਂਦੇ ਆ ਤੇ ਇਹੋ ਜਿਹਾ ਪ੍ਰਾਲਾ ਸਾਰੇ ਪਲੇਅਰਾਂ ਨੂੰ ਕਰਨਾ ਚਾਹੀਦਾ ਵਾ ਕਿਉਂਕਿ ਜਿਹੜੇ ਪਲੇਅਰ ਖੇਡੇ ਆ ਉਹਨਾਂ ਗੱਗੀ ਖੇਡਿਆ ਸੀ ਉਹਨੂੰ ਪਤਾ ਸੀ ਗੱਲੇ ਦਾ ਨਹੀਂ ਤਾਂ ਜਿਹੜਾ ਨਵਾਂ ਪਲੇਅਰ ਉਹ ਜਾਣਦਾ ਨਹੀਂ ਸੀ ਉਹਨੂੰ ਤੇ ਬਾਕੀ ਦੀਪੇ ਵੀਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਥੈਂਕ ਯੂ ਯਾਰ ਤੂੰ ਕਲੀਰਾਂ ਦੀ ਬਾਹ ਫੜਨ ਲਿਆ ਵਾ ਤੇ ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ